ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਨੇ ਭਾਰਤ ਦੀ ਅਰਥ ਵਿਵਸਥਾ ਨੂੰ ਕਿਹਾ ਡੈਡ ਇਕਨੋਮੀ, ਕਿਹਾ ਭਾਰਤ ਅਤੇ ਰੂਸ ਨੂੰ ਮਿਲ ਕੇ ਆਪਣੀ ਆਰਥਿਕਤਾ ਨੂੰ ਡੁਬੋਣਾ ਚਾਹੀਦਾ ਹੈ। ਟਰੰਪ ਨੇ 6 ਭਾਰਤੀ ਕੰਪਨੀਆਂ ਤੇ ਲਗਾਈ ਪਾਬੰਦੀ, ਕਿਹਾ ਈਰਾਨ ਦੇ ਨਾਲ ਗੁਪਤ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ ਵਪਾਰ। ਅਮਰੀਕਾ ਨੇ Pakistan ਦੇ ਨਾਲ ਕੀਤਾ ਤੇਲ ਸੌਦਾ, ਤੇਲ ਲੱਭਣ ਤੇ ਕੱਢਣ 'ਚ ਕੀਤੀ ਜਾਵੇਗੀ ਮਦਦ, ਟਰੰਪ ਨੇ ਦਿੱਤਾ ਬਿਆਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਉੱਤੇ 25% ਟੈਰਿਫ ਤਾਂ ਲਗਾਏ ਹੀ ਦਿੱਤੇ ਨੇ, ਪਰ ਉਹਨਾਂ ਦੀ ਬਿਆਨਬਾਜ਼ੀ ਰੁਕਣ ਦਾ ਨਾਮ ਨਹੀਂ ਲੈ ਰਹੀ। ਹੋਰ ਉਹਨਾਂ ਨੇ ਭਾਰਤ ਦੀ ਇਕਨੋਮੀ ਨੂੰ ਡੈਡ ਇਕਨੋਮੀ ਕਹਿ ਦਿੱਤਾ ਹੈ। ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਭਾਰਤ ਅਤੇ ਰੂਸ ਮਿਲ ਕੇ ਆਪਣੀ ਆਰਥਿਕਤਾ ਨੂੰ ਡੁਬੋਂਦੇ ਰਹਿਣ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਤੇ ਰੂਸ ਨੇ ਜਵਾਬ ਦਿੱਤਾ ਹੈ। ਰੂਸ ਦਾ ਕਹਿਣਾ ਹੈ ਕਿ ਅਮਰੀਕੀ ਰਾਸ਼ਟਰਪਤੀ ਡਰੇ ਹੋਏ ਨੇ। ਭਾਰਤ ਤੇ 25% ਟੈਰਿਫ ਲਗਾਉਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਰੂਸ ਨੂੰ ਮੁਰਦਾ ਅਰਥਚਾਰਾ ਆਖਿਆ ਹੈ। ਉਹਨਾਂ ਆਖਿਆ ਹੈ ਕਿ ਭਾਰਤ ਤੇ ਰੂਸ ਨੂੰ ਆਪਣੀਆਂ ਅਰਥ ਵਿਵਸਥਾਵਾਂ ਨਾਲ ਡੁੱਬਣ ਦਿਓ, ਮੈਨੂੰ ਕੀ ਫਰਕ ਪੈਂਦਾ ਹੈ। ਇੱਕ ਦਿਨ ਪਹਿਲਾਂ ਟਰੰਪ ਨੇ 1 ਅਗਸਤ ਤੋਂ ਭਾਰਤ ਤੇ 25% ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਮੌਜੂਦਾ ਸਮੇਂ 'ਚ ਅਮਰੀਕਾ ਭਾਰਤੀ ਸਮਾਨਾਂ ਤੇ ਔਸਤਨ ਲਗਭਗ 10% ਟੈਰਿਫ ਲਗਾਉਂਦਾ ਹੈ। ਇਸ ਵਾਧੇ ਨਾਲ ਅਮਰੀਕੀ ਬਾਜ਼ਾਰ 'ਚ ਭਾਰਤੀ ਸਮਾਨਾਂ ਦੀਆਂ ਕੀਮਤਾਂ ਬਹੁਤ ਵੱਧ ਜਾਣਗੀਆਂ। ਡੈਡ ਇਕਨੋਮੀ ਇੱਕ ਅਜਿਹੀ ਸਥਿਤੀ ਹੁੰਦੀ ਹੈ ਜਦੋਂ ਕਿਸੇ ਦੇਸ਼ ਦੀ ਆਰਥਿਕਤਾ ਪੂਰੀ ਤਰ੍ਹਾਂ ਰੁਕ ਜਾਂਦੀ ਹੈ ਜਾਂ ਪੂਰੀ ਤਰ੍ਹਾਂ ਹੌਲੀ ਹੋ ਜਾਂਦੀ ਹੈ। ਇਸ 'ਚ ਕਾਰੋਬਾਰ, ਉਤਪਾਦਨ, ਨੌਕਰੀਆਂ ਤੇ ਲੋਕਾਂ ਦੀ ਕਮਾਈ ਲਗਭਗ ਰੁਕ ਜਾਂਦੀ ਹੈ, ਵਿਕਾਸ ਰੁਕ ਜਾਂਦਾ ਹੈ ਤੇ ਲੋਕ ਵਿੱਤੀ ਸੰਕਟ 'ਚ ਫਸ ਜਾਂਦੇ ਨੇ। ਡੈਡ ਇਕਨੋਮੀ ਇੱਕ ਅਧਿਕਾਰਿਤ ਆਰਥਿਕ ਸ਼ਬਦ ਨਹੀਂ ਹੈ, ਇਹ ਇੱਕ ਬੋਲਚਾਲ ਵਾਲਾ ਸ਼ਬਦ ਹੈ। ਇਸ ਲਈ ਇਸ ਨੂੰ ਮਾਪਣ ਲਈ ਕੋਈ ਸਹੀ ਪੈਮਾਨਾ ਨਹੀਂ ਹੁੰਦਾ। ਹਾਲਾਂਕਿ ਇਸ ਨੂੰ ਸਮਝਣ ਲਈ ਕੁਝ ਆਰਥਿਕ ਸੂਚਕਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਨੂੰ GDP, ਮਹਿੰਗਾਈ, ਬੇਰੁਜ਼ਗਾਰੀ ਦਰ ਤੇ ਵਪਾਰ ਘਾਟੇ ਦੇ ਰਾਹੀਂ ਸਮਝਿਆ ਜਾ ਸਕਦਾ ਹੈ। ਸਾਬਕਾ ਰੂਸੀ ਰਾਸ਼ਟਰਪਤੀ ਮੈਦਵੇਦੇਵ ਨੇ ਟੈਲੀਗ੍ਰਾਮ ਤੇ ਟਰੰਪ ਨੂੰ ਜਵਾਬ ਦਿੱਤਾ ਹੈ ਤੇ ਲਿਖਿਆ ਹੈ ਕਿ ਟਰੰਪ ਨੂੰ ਡੈਡ ਹੈਂਡ ਦੀ ਖਤਰਨਾਕ ਸ਼ਕਤੀ ਨੂੰ ਯਾਦ ਰੱਖਣਾ ਚਾਹੀਦਾ ਹੈ, ਭਾਵੇਂ ਇਹ ਹੁਣ ਮੌਜੂਦ ਨਹੀਂ ਹੈ। ਜੇਕਰ ਸਾਬਕਾ ਰੂਸੀ ਰਾਸ਼ਟਰਪਤੀ ਦੇ ਕੁਝ ਸ਼ਬਦ ਅਮਰੀਕਾ ਵਰਗੇ ਸ਼ਕਤੀਸ਼ਾਲੀ ਰਾਸ਼ਟਰਪਤੀ ਨੂੰ ਇੰਨਾ ਘਬਰਾਉਂਦੇ ਹੋਏ ਵਿਖਾਉਂਦੇ ਨੇ, ਤਾਂ ਰੂਸ ਦਾ ਰਸਤਾ ਬਿਲਕੁਲ ਸਹੀ ਹੈ। ਅਸੀਂ ਆਪਣੇ ਰਾਹ ਤੇ ਚੱਲਦੇ ਰਹਾਂਗੇ। ਡੈਡ ਹੈਂਡ ਇੱਕ ਪੁਰਾਣਾ ਰੂਸੀ ਪਰਮਾਣੂ ਹਥਿਆਰ ਕੰਟਰੋਲ ਸਿਸਟਮ ਹੈ ਜੋ ਦੇਸ਼ ਦੀ ਲੀਡਰਸ਼ਿਪ ਦੇ ਚਲੇ ਜਾਣ ਤੇ ਵੀ ਬਦਲਾ ਲੈ ਸਕਦਾ ਹੈ। ਤੇ ਉੱਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 24 ਕੰਪਨੀਆਂ ਦੇ ਉੱਤੇ ਪਾਬੰਦੀ ਲਗਾਈ ਹੈ। ਇਹਨਾਂ ਦੇ ਵਿੱਚ 6 ਭਾਰਤੀ ਕੰਪਨੀਆਂ ਵੀ ਸ਼ਾਮਿਲ ਨੇ। ਇਹਨਾਂ ਕੰਪਨੀਆਂ ਦੇ ਉੱਤੇ ਇਹ ਕਹਿ ਕੇ ਪਾਬੰਦੀ ਲਗਾਈ ਗਈ ਹੈ ਕਿ ਇਹਨਾਂ ਨੇ ਈਰਾਨ ਦੇ ਨਾਲ ਗੁਪਤ ਰੂਪ ਦੇ ਵਿੱਚ ਵਪਾਰ ਕੀਤਾ ਸੀ। ਸੋ ਬਦਲੇ ਦੇ ਵਿੱਚ ਈਰਾਨ ਦਾ ਵੀ ਬਿਆਨ ਹੈ। ਈਰਾਨ ਦਾ ਕਹਿਣਾ ਹੈ ਕਿ ਅਮਰੀਕੀ ਅਰਥ ਵਿਵਸਥਾ ਨੂੰ ਹਥਿਆਰ ਦੇ ਵਜੋਂ ਵਰਤ ਰਿਹਾ ਹੈ ਤੇ ਦੂਜੇ ਦੇਸ਼ਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਰ ਰਾਤ ਈਰਾਨ ਤੋਂ ਪਾਬੰਦੀਸ਼ੁਦਾ ਰਸਾਇਣ ਅਤੇ ਪੈਟਰੋਕੈਮੀਕਲ ਉਤਪਾਦ ਖਰੀਦਣ ਵਾਲੀਆਂ 24 ਕੰਪਨੀਆਂ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ।
ਇਹਨਾਂ 'ਚ 6 ਭਾਰਤੀ ਕੰਪਨੀਆਂ ਵੀ ਸ਼ਾਮਿਲ ਨੇ। ਇਸ ਤੋਂ ਇਲਾਵਾ 7 ਕੰਪਨੀਆਂ ਚੀਨ ਦੀਆਂ, 6 UAE ਦੀਆਂ, 3 ਹਾਂਗਕਾਂਗ ਦੀਆਂ ਤੇ 1 ਤੁਰਕੀ ਤੇ ਰੂਸ ਦੀਆਂ ਕੰਪਨੀਆਂ ਨੇ। ਅਮਰੀਕੀ ਵਿਦੇਸ਼ ਵਿਭਾਗ ਨੇ ਇਹਨਾਂ ਪਾਬੰਦੀਆਂ ਦਾ ਐਲਾਨ ਕੀਤਾ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਇਹਨਾਂ ਕੰਪਨੀਆਂ ਨੇ 2024 'ਚ UAE ਰਾਹੀਂ 1000 ਕਰੋੜ ਰੁਪਏ ਤੋਂ ਵੱਧ ਦੇ ਈਰਾਨੀ ਮੁੱਲ ਦੇ ਉਤਪਾਦ ਆਯਾਤ ਕੀਤੇ ਸਨ। ਈਰਾਨ ਆਪਣੇ ਪਰਮਾਣੂ ਪ੍ਰੋਗਰਾਮ ਦਾ ਵਿਸਥਾਰ ਕਰ ਰਿਹਾ ਹੈ ਤੇ ਇਸ ਪੈਸੇ ਨਾਲ ਅੱਤਵਾਦ ਨੂੰ ਫੰਡਿੰਗ ਕਰ ਰਿਹਾ ਹੈ। ਈਰਾਨ 2018 ਤੋਂ ਪਾਬੰਦੀਆਂ ਦੇ ਹੇਠ ਹੈ। ਈਰਾਨ ਨੇ ਇਸ ਦਾ ਜਵਾਬ ਦਿੰਦਿਆਂ ਹੋਇਆਂ ਆਖਿਆ ਹੈ ਕਿ ਅਮਰੀਕਾ ਉਸ ਦੀ ਆਰਥਿਕਤਾ ਨੂੰ ਹਥਿਆਰ ਵਜੋਂ ਵਰਤ ਰਿਹਾ ਹੈ। ਦੂਤਾਵਾਸ ਦਾ ਕਹਿਣਾ ਸੀ ਕਿ ਅਮਰੀਕਾ ਈਰਾਨ ਤੇ ਭਾਰਤ ਵਰਗੇ ਆਜ਼ਾਦ ਦੇਸ਼ਾਂ ਤੇ ਪਾਬੰਦੀਆਂ ਲਗਾ ਕੇ ਉਹਨਾਂ ਦੀ ਤਰੱਕੀ ਤੇ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਪਾਬੰਦੀਆਂ ਅੰਤਰਰਾਸ਼ਟਰੀ ਕਾਨੂੰਨ ਤੇ ਦੇਸ਼ਾਂ ਦੀ ਪ੍ਰਭੂਸੱਤਾ ਦੀ ਉਲੰਘਣਾ ਕਰਦੀਆਂ ਨੇ। ਇਹ ਆਧੁਨਿਕ ਆਰਥਿਕ ਸਾਮਰਾਜਵਾਦ ਦਾ ਇੱਕ ਰੂਪ ਹੈ। ਇਹਨਾਂ ਨੀਤੀਆਂ ਦਾ ਵਿਰੋਧ ਕਰਨਾ ਇੱਕ ਮਜ਼ਬੂਤ ਗਲੋਬਲ ਸਾਊਥ ਲਈ ਖੜ੍ਹਾ ਹੋਣਾ ਹੈ। ਅਲ ਕੈਮੀਕਲ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਤੇ ਸਭ ਤੋਂ ਵੱਡਾ ਦੋਸ਼ ਹੈ। ਕੰਪਨੀ ਨੇ ਜਨਵਰੀ ਤੋਂ ਦਸੰਬਰ 2024 ਦੇ ਵਿਚਾਲੇ 84 ਮਿਲੀਅਨ ਡਾਲਰ ਤੋਂ ਵੱਧ ਮੁੱਲ ਦੇ ਈਰਾਨੀ ਪੈਟਰੋਕੈਮੀਕਲ ਉਤਪਾਦ ਆਯਾਤ ਕੀਤੇ। ਗਲੋਬਲ ਇੰਡਸਟਰੀਅਲ ਕੈਮੀਕਲ ਲਿਮਟਿਡ ਜੁਲਾਈ 2024 ਤੋਂ ਜਨਵਰੀ 2025 ਤੱਕ 51 ਮਿਲੀਅਨ ਡਾਲਰ ਤੋਂ ਵੱਧ ਮੁੱਲ ਦੇ ਈਰਾਨੀ ਮਿਥਨੋਲ ਤੇ ਹੋਰ ਉਤਪਾਦ ਖਰੀਦ ਚੁੱਕੀ ਹੈ। ਜੁਪੀਟਰ ਡਾਈ ਕੈਮ ਪ੍ਰਾਈਵੇਟ ਲਿਮਟਿਡ ਕੰਪਨੀ ਨੇ ਇਸ ਸਮੇਂ ਦੌਰਾਨ ਲਗਭਗ 49 ਮਿਲੀਅਨ ਡਾਲਰ ਦੇ ਈਰਾਨੀ ਉਤਪਾਦ ਆਯਾਤ ਕੀਤੇ, ਜਿਨ੍ਹਾਂ 'ਚ ਟੋਲੂਇਨ ਵੀ ਸ਼ਾਮਿਲ ਹੈ। ਰਮਨੀਕ ਲਾਲ ਐਸ ਗੋਸਾਲੀਆ ਐਂਡ ਕੰਪਨੀ ਨੇ ਲਗਭਗ 22 ਮਿਲੀਅਨ ਡਾਲਰ ਦੇ ਪੈਟਰੋਕੈਮੀਕਲ ਖਰੀਦੇ ਨੇ, ਜਿਸ 'ਚ ਮਿਥਨੋਲ ਤੇ ਟੋਲੂਇਨ ਸ਼ਾਮਿਲ ਨੇ। ਪਰਸਿਸਟੈਂਟ ਪੈਟਰੋਕੈਮ ਪ੍ਰਾਈਵੇਟ ਲਿਮਟਿਡ ਕੰਪਨੀ ਨੇ ਅਕਤੂਬਰ ਅਤੇ ਦਸੰਬਰ 2024 ਦੇ ਵਿਚਾਲੇ 14 ਮਿਲੀਅਨ ਡਾਲਰ ਦਾ ਈਰਾਨੀ ਮਿਥਨੋਲ ਆਯਾਤ ਕੀਤਾ ਹੈ। ਕੰਚਨ ਪੋਲੀਮਰਜ਼ ਤੇ 1.3 ਮਿਲੀਅਨ ਡਾਲਰ ਦੇ ਈਰਾਨੀ ਪੋਲੀਥੀਨ ਉਤਪਾਦ ਖਰੀਦਣ ਦਾ ਦੋਸ਼ ਹੈ। ਇਹ ਪਾਬੰਦੀਆਂ ਅਮਰੀਕਾ ਦੀ ਈਰਾਨ ਤੋਂ ਵੱਧ ਤੋਂ ਵੱਧ ਦਬਾਅ ਪਾਉਣ ਦੀ ਨੀਤੀ ਦਾ ਹਿੱਸਾ ਨੇ। ਅਮਰੀਕਾ ਦਾ ਦਾਅਵਾ ਹੈ ਕਿ ਈਰਾਨ ਆਪਣੇ ਤੇਲ ਤੇ ਪੈਟਰੋਕੈਮੀਕਲ ਉਤਪਾਦਾਂ ਦੀ ਵਿਕਰੀ ਤੋਂ ਹੋਣ ਵਾਲੀ ਆਮਦਨ ਦੀ ਵਰਤੋਂ ਮੱਧ ਪੂਰਬ 'ਚ ਅਸਥਿਰਤਾ ਫੈਲਾਉਣ ਤੇ ਅੱਤਵਾਦੀ ਸੰਗਠਨਾਂ ਨੂੰ ਸਮਰਥਨ ਕਰਨ ਲਈ ਕਰਦਾ ਹੈ। ਅਮਰੀਕਾ ਦਾ ਕਹਿਣਾ ਹੈ ਕਿ ਪਾਬੰਦੀਆਂ ਦਾ ਉਦੇਸ਼ ਸਜ਼ਾ ਦੇਣਾ ਨਹੀਂ ਹੈ, ਸਗੋਂ ਵਿਵਹਾਰ ਵਿੱਚ ਤਬਦੀਲੀ ਲਿਆਉਣਾ ਹੈ। ਜੇਕਰ ਪਾਬੰਦੀਸ਼ੁਦਾ ਕੰਪਨੀਆਂ ਚਾਹੁਣ ਤਾਂ ਉਹ ਅਮਰੀਕੀ ਖਜ਼ਾਨਾ ਵਿਭਾਗ ਨੂੰ ਪਾਬੰਦੀਆਂ ਹਟਾਉਣ ਲਈ ਅਰਜ਼ੀ ਦੇ ਸਕਦੀਆਂ ਨੇ। ਇਸ ਕਾਰਵਾਈ 'ਚ ਭਾਰਤ ਤੋਂ ਇਲਾਵਾ ਤੁਰਕੀ, ਚੀਨ, UAE ਅਤੇ ਇੰਡੋਨੇਸ਼ੀਆ ਦੀਆਂ ਕੁਝ ਕੰਪਨੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਅਮਰੀਕਾ ਮੁਤਾਬਿਕ ਇਹ ਕੰਪਨੀਆਂ ਈਰਾਨ ਦੇ ਤੇਲ ਵਪਾਰ 'ਚ ਸਹਿਯੋਗ ਕਰ ਰਹੀਆਂ ਸਨ। ਉਧਰ ਅਮਰੀਕਾ ਨੇ Pakistan ਦੇ ਨਾਲ ਤੇਲ ਦਾ ਸੌਦਾ ਕਰ ਲਿਆ ਹੈ। ਤੇਲ ਲੱਭਣ ਤੇ ਕੱਢਣ ਦੇ ਵਿੱਚ ਅਮਰੀਕਾ ਹੁਣ Pakistan ਦੀ ਮਦਦ ਕਰੇਗਾ। ਡੋਨਾਲਡ ਟਰੰਪ ਨੇ ਆਖਿਆ ਹੈ ਕਿ ਕੀ ਪਤਾ ਕੱਲ੍ਹ ਨੂੰ Pakistan ਭਾਰਤ ਨੂੰ ਤੇਲ ਵੇਚਣਾ ਸ਼ੁਰੂ ਕਰ ਦੇਵੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪਾਕਿਸਤਾਨ ਨਾਲ ਤੇਲ ਸਮਝੌਤੇ ਦਾ ਐਲਾਨ ਕੀਤਾ ਹੈ। ਇਸ ਤਹਿਤ ਪਾਕਿਸਤਾਨ ਦੇ ਤੇਲ ਭੰਡਾਰਾਂ ਨੂੰ ਵਿਕਸਿਤ ਕੀਤਾ ਜਾਵੇਗਾ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਪਾਕਿਸਤਾਨ ਭਵਿੱਖ 'ਚ ਭਾਰਤ ਨੂੰ ਤੇਲ ਵੇਚ ਸਕਦਾ ਹੈ। ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ ਲਿਖਿਆ ਹੈ ਕਿ ਅਸੀਂ ਪਾਕਿਸਤਾਨ ਦੇ ਨਾਲ ਇੱਕ ਸਮਝੌਤੇ ਨੂੰ ਅੰਤਿਮ ਰੂਪ ਦੇ ਦਿੱਤਾ ਹੈ, ਜਿਸ ਵਿੱਚ ਅਮਰੀਕਾ ਤੇ ਪਾਕਿਸਤਾਨ ਸਾਂਝੇ ਤੌਰ ਤੇ ਉੱਥੇ ਵਿਸ਼ਾਲ ਤੇਲ ਭੰਡਾਰਾਂ ਨੂੰ ਵਿਕਸਿਤ ਕਰਨਗੇ। ਇਸ ਸਾਂਝੇਦਾਰੀ ਲਈ ਇੱਕ ਤੇਲ ਕੰਪਨੀ ਦੀ ਚੋਣ ਕੀਤੀ ਜਾਵੇਗੀ। ਸ਼ਾਇਦ ਇੱਕ ਦਿਨ ਉਹ ਭਾਰਤ ਨੂੰ ਵੀ ਤੇਲ ਵੇਚਣਗੇ। ਟਰੰਪ ਦਾ ਇਹ ਬਿਆਨ ਅਜਿਹੇ ਸਮੇਂ ਆਇਆ ਹੈ ਜਦੋਂ ਕੁਝ ਘੰਟੇ ਪਹਿਲਾਂ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਪਿਛਲੇ ਸਾਲ ਸਤੰਬਰ 'ਚ ਪਾਕਿਸਤਾਨ ਦੀ ਸਮੁੰਦਰੀ ਸਰਹੱਦ ਵਿੱਚ ਤੇਲ ਤੇ ਗੈਸ ਦਾ ਇੱਕ ਵੱਡਾ ਭੰਡਾਰ ਮਿਲਿਆ ਸੀ। ਪਾਕਿਸਤਾਨੀ ਮੀਡੀਆ ਹਾਊਸ ਡਾਨ ਦੇ ਅਨੁਸਾਰ ਇੱਕ ਸਹਿਯੋਗੀ ਦੇਸ਼ ਦੇ ਸਹਿਯੋਗ ਨਾਲ ਇਸ ਖੇਤਰ ਵਿੱਚ 3 ਸਾਲਾਂ ਤੱਕ ਇੱਕ ਸਰਵੇਖਣ ਕੀਤਾ ਗਿਆ ਸੀ। ਇਸ ਤੋਂ ਬਾਅਦ ਤੇਲ ਤੇ ਗੈਸ ਭੰਡਾਰਾਂ ਦੀ ਮੌਜੂਦਗੀ ਦੀ ਪੁਸ਼ਟੀ ਹੋਈ। ਕੁਝ ਰਿਪੋਰਟਾਂ ਦੇ ਅਨੁਸਾਰ ਇਹ ਰਿਜ਼ਰਵ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਤੇਲ ਅਤੇ ਗੈਸ ਰਿਜ਼ਰਵ ਹੋਵੇਗਾ। ਵਰਤਮਾਨ 'ਚ ਵੈਨੇਜ਼ੁਏਲਾ ਕੋਲ ਸਭ ਤੋਂ ਵੱਡਾ ਤੇਲ ਰਿਜ਼ਰਵ ਹੈ, ਜਿਸ 'ਚ 34 ਲੱਖ ਬੈਰਲ ਤੇਲ ਹੈ। ਇਸ ਦੇ ਨਾਲ ਹੀ ਅਮਰੀਕਾ ਕੋਲ ਸਭ ਤੋਂ ਸ਼ੁੱਧ ਤੇਲ ਰਿਜ਼ਰਵ ਹੈ, ਜਿਸ ਦੀ ਵਰਤੋਂ ਹਜੇ ਤੱਕ ਨਹੀਂ ਕੀਤੀ ਗਈ। ਰਿਪੋਰਟ ਮੁਤਾਬਿਕ ਭੰਡਾਰਾਂ ਦੇ ਨਾਲ ਸੰਬੰਧਿਤ ਖੋਜ ਨੂੰ ਪੂਰਾ ਕਰਨ ਲਈ ਲਗਭਗ 42,000 ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਤੋਂ ਬਾਅਦ ਇਸ ਨੂੰ ਸਮੁੰਦਰ ਦੀ ਡੂੰਘਾਈ ਤੋਂ ਕੱਢਣ ਵਿੱਚ 4-5 ਸਾਲ ਲੱਗ ਸਕਦੇ ਨੇ। ਜੇਕਰ ਖੋਜ ਸਫਲ ਹੁੰਦੀ ਹੈ ਤਾਂ ਤੇਲ ਅਤੇ ਗੈਸ ਕੱਢਣ ਲਈ ਖੂਹ ਲਗਾਉਣ ਅਤੇ ਹੋਰ ਬੁਨਿਆਦੀ ਢਾਂਚਾ ਬਣਾਉਣ ਲਈ ਹੋਰ ਪੈਸੇ ਦੀ ਲੋੜ ਹੋਵੇਗੀ। ਪਾਕਿਸਤਾਨੀ ਅਧਿਕਾਰੀਆਂ ਨੇ ਤੇਲ ਅਤੇ ਗੈਸ ਭੰਡਾਰਾਂ ਦੀ ਖੋਜ ਨੂੰ ਦੇਸ਼ ਦੀ ਨੀਲੇ ਪਾਣੀ ਦੀ ਆਰਥਿਕਤਾ ਲਈ ਚੰਗਾ ਦੱਸਿਆ ਹੈ। ਸਮੁੰਦਰੀ ਮਾਰਗਾਂ, ਨਵੀਆਂ ਬੰਦਰਗਾਹਾਂ ਅਤੇ ਸਮੁੰਦਰੀ ਨੀਤੀ ਰਾਹੀਂ ਆਰਥਿਕਤਾ ਨੂੰ ਉਤਸ਼ਾਹਿਤ ਕਰਨ ਨੂੰ ਨੀਲੀ ਆਰਥਿਕਤਾ ਆਖਿਆ ਜਾਂਦਾ ਹੈ। ਪਾਕਿਸਤਾਨ ਸਰਕਾਰ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ 2026 ਦੇ ਨੋਬਲ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਕੀਤਾ ਹੈ। ਪਾਕਿਸਤਾਨ ਦਾ ਕਹਿਣਾ ਹੈ ਕਿ ਭਾਰਤ ਪਾਕਿਸਤਾਨ ਯੁੱਧ ਦੌਰਾਨ ਟਰੰਪ ਦੀਆਂ ਕੂਟਨੀਤਿਕ ਪਹਿਲਕਦਮੀਆਂ ਤੇ ਵਿਚੋਲਗੀ ਨੇ ਇੱਕ ਵੱਡੀ ਜੰਗ ਨੂੰ ਟਾਲਣ 'ਚ ਮਦਦ ਕੀਤੀ ਹੈ। ਪਾਕਿਸਤਾਨ ਸਰਕਾਰ ਦੇ ਅਧਿਕਾਰਤ ਬਿਆਨ ਮੁਤਾਬਿਕ ਟਰੰਪ ਨੇ ਨਵੀਂ ਦਿੱਲੀ ਤੇ ਇਸਲਾਮਾਬਾਦ ਦੋਵਾਂ ਨਾਲ ਗੱਲ ਕਰਕੇ ਜੰਗਬੰਦੀ 'ਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਨਾਲ ਦੋ ਪਰਮਾਣੂ ਸ਼ਕਤੀਆਂ ਵਿਚਾਲੇ ਜੰਗ ਦੀ ਸੰਭਾਵਨਾ ਟਲ ਗਈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਨੇ ਭਾਰਤ ਦੀ ਅਰਥ ਵਿਵਸਥਾ ਨੂੰ ਕਿਹਾ ਡੈਡ ਇਕਨੋਮੀ, ਕਿਹਾ ਭਾਰਤ ਅਤੇ ਰੂਸ ਨੂੰ ਮਿਲ ਕੇ ਆਪਣੀ ਆਰਥਿਕਤਾ ਨੂੰ ਡੁਬੋਣਾ ਚਾਹੀਦਾ ਹੈ। ਟਰੰਪ ਨੇ 6 ਭਾਰਤੀ ਕੰਪਨੀਆਂ ਤੇ ਲਗਾਈ ਪਾਬੰਦੀ, ਕਿਹਾ ਈਰਾਨ ਦੇ ਨਾਲ ਗੁਪਤ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ ਵਪਾਰ। ਅਮਰੀਕਾ ਨੇ ਪਾਕਿਸਤਾਨ ਦੇ ਨਾਲ ਕੀਤਾ ਤੇਲ ਸੌਦਾ, ਤੇਲ ਲੱਭਣ ਤੇ ਕੱਢਣ 'ਚ ਕੀਤੀ ਜਾਵੇਗੀ ਮਦਦ, ਟਰੰਪ ਨੇ ਦਿੱਤਾ ਬਿਆਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।